ਰੋਹੀਆਂ ਦੇ ਫੁੱਲ ਭਾਗ ਅੱਠਵਾਂ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਨੇ। ਪਾਤਰਾਂ ਦੇ ਨਾਮ ਬਦਲੇ ਗਏ ਹਨ ਜੀ। ਬਲਜਿੰਦਰ, ਪਰ ਮੇਰੀ ਗੱਲ ਤਾਂ ਸੁਣ। ਜਸਪ੍ਰੀਤ, ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ, ਬਸ ਤੁਹਾਡੇ ਤੋਂ ਕੁਝ ਹੋਰ ਨਹੀਂ ਮੰਗਦੀ ਕਿ ਤੁਸੀਂ ਮੇਰੇ ਪਲ ਦੇ ਹਾਸੇ ਦਾ ਕਾਰਨ ਬਣ ਸਕਦੇ ਹੋ? ਬਲਜਿੰਦਰ ਨੇ ਗੱਲਾਂ ਵਿੱਚ ਹੀ ਵੇਖ ਲਿਆ ਸੀ ਕਿ ਜਸਪ੍ਰੀਤ ਉਹਨੂੰ ਪਿਆਰ ਕਰਨ ਲੱਗੀ ਆ ਤੇ ਉਹ ਆਪਣੀ ਗੱਲ ਦਿਲ ਵਿੱਚ ਛੁਪਾ ਉਹਦੇ ਹਾਸਿਆਂ ਦਾ ਕਾਰਨ ਬਣਨ ਲਈ ਤਿਆਰ ਹੋ ਗਿਆ। ਦੋਹੇਂ ਬਹੁਤ ਖੁਸ਼ ਸੀ, ਪਰ ਬਲਜਿੰਦਰ ਨੇ ਜਸਪ੍ਰੀਤ ਤੋਂ ਇੱਕ ਵਾਅਦਾ ਲਿਆ ਸੀ ਕਿ ਉਹ ਪੜ੍ਹਨ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਹੁਸ਼ਿਆਰ ਬਣੇ। ਜੇ ਤੇਰੇ ਹਾਸਿਆਂ ਦਾ ਕਾਰਨ ਬਣਿਆ, ਕੱਲ੍ਹ ਨੂੰ ਤੇਰੇ ਫੇਲ ਹੋਣ ਦਾ ਕਾਰਨ ਨਾ ਬਣ ਜਾਵਾਂ। ਇਸ ਗੱਲ 'ਤੇ ਜਸਪ੍ਰੀਤ ਨੇ ਵਾਅਦਾ ਕੀਤਾ ਕਿ ਤੁਹਾਨੂੰ ਕਿਸੇ ਵੀ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਦੋਹੇਂ ਬਹੁਤ ਖੁਸ਼ ਸੀ। ਇੱਕ ਸਾਲ ਲੰਘ ਗਿਆ ਸੀ। ਇਸ ਸਾਲ ਵੀ ਕਲਾਸ ਦੀ ਟੌਪਰ ਰਹੀ ਸੀ ਜਸਪ੍ਰੀਤ। ਛੁੱਟੀਆਂ ਹੋਣ 'ਤੇ ਘਰ ਆ ਜਾਂਦੀ ਸੀ ਜਸਪ੍ਰੀਤ, ਪਰ ਜ਼ਿਆਦਾ ਉਸਨੂੰ ਲੁਧਿਆਣੇ ਆਉਣ ਦੀ ਕਾਹਲ ਹੁੰਦੀ ਸੀ। ਵੀਰਪਾਲ ਨੂੰ ਕਈ ਵਾਰ ਲੱਗਦਾ ਕਿ ਜਸਪ੍ਰੀਤ ਕੁਝ ਬਦਲੀ ਹੋਈ ਲੱਗਦੀ ਆ। ਪ੍ਰੀਤੀ ਕੋਲ ਕਈ ਵਾਰ ਵੀਰਪਾਲ ਨੇ ਗੱਲ ਕੀਤੀ, ਪਰ ਪ੍ਰੀਤੀ ਕਹਿ ਦਿੰਦੀ, ਵੇਖ ਲਾ ਭੈਣੇ, ਮੈਂ ਵੀ ਤਾਂ ਜਵਾਨੀ ਪਹਿਰੇ ਬੇਪਰਵਾਹ ਹੋ ਕੇ ਫਿਰਦੀ ਰਹਿੰਦੀ ਸੀ, ਚੱਲ ਚਾਰ ਦਿਨ ਹੱਸ ਖੇਡ ਲੈਣ ਦੀਏ ਕੁੜੀ ਨੂੰ, ਬੇਗਾਨੇ ਘਰ ਕਿਹਨੇ ਖੁੱਲ੍ਹ ਦੇਣੀ ਆ। ਬਲਬੀਰ ਕੌਰ ਕੁਝ ਨਹੀਂ ਸੀ ਕਹਿੰਦੀ। ਹੁਣ ਸਰਬਜੀਤ ਇਸ ਦੁਨੀਆ ਵਿੱਚੋਂ ਚੱਲ ਵਸਿਆ ਸੀ। ਨਿਰਮਲ ਤੇ ਕੁਲਦੀਪ ਦੋਹੇਂ ਭਰਾ ਆਪੋ ਆਪਣੇ ਕੰਮਾਂ ਵਿੱਚ ਸੀ। ਬਹੁਤ ਤਰੱਕੀ ਕੀਤੀ ਸੀ ਦੋਹੇਂ ਭਰਾਵਾਂ ਨੇ। ਸਾਰੇ ਪਿੰਡ ਦੇ ਲੋਕ ਸਲੈਤਾ ਕਰਦੇ ਕਿ ਰੱਬ ਇਹੋ ਜਿਹੇ ਮੁੰਡੇ ਹਰ ਇੱਕ ਘਰ ਦੇਵੇ। ਇਸ ਵਾਰ ਪੰਜ ਦਿਨ ਜਸਪ੍ਰੀਤ ਘਰ ਕਹਿ ਕੇ ਗਈ। ਕਾਲਜ ਜਾਂਦਿਆਂ ਸਾਰ ਪਹਿਲਾਂ ਬਲਜਿੰਦਰ ਵੱਲ ਵੇਖਿਆ। ਦੁਪਹਿਰ ਵੇਲੇ ਅੰਜਲੀ ਤੇ ਜਸਪ੍ਰੀਤ ਕੰਟੀਨ ਵਿੱਚ ਬੈਠੀਆਂ ਸੀ ਕਿ ਬਲਜਿੰਦਰ ਵੀ ਪਹੁੰਚ ਗਿਆ। ਕਿਵੇਂ ਲੰਘੇ ਪੰਜ ਦਿਨ ਫਿਰ ਮੇਰੀ ਸਰਕਾਰ ਦੇ? ਜਸਪ੍ਰੀਤ, ਤੁਹਾਡੇ ਤੋਂ ਬਿਨਾਂ ਕਿਵੇਂ ਲੰਘ ਸਕਦੇ ਨੇ, ਤੁਹਾਡੇ ਲਈ ਕੁਝ ਲੈ ਕੇ ਆਈ ਆਂ। ਬਲਜਿੰਦਰ, ਲਿਆਓ ਜੀ, ਕੀ ਲੈ ਕੇ ਆਏ ਹੋ? ਜਸਪ੍ਰੀਤ, ਸ਼ਾਮ ਨੂੰ ਫੜ ਲਿਓ, ਬਿਸਕੁਟ ਦਿੱਤੇ ਆ ਮੰਮੀ ਨੇ। ਬਲਜਿੰਦਰ ਹੱਸ ਪਿਆ। ਐਨੇ ਨੂੰ ਇੱਕ ਮੁੰਡਾ ਆਇਆ। ਬਲਜਿੰਦਰ, ਐਸਸੀ ਵਾਲਿਆਂ ਦਾ ਵਜ਼ੀਫਾ ਆ ਗਿਆ, ਤੂੰ ਚੈੱਕ ਕਰਵਾ ਲਾ ਮੈਮ ਕੋਲ ਜਾ ਕੇ। ਜਸਪ੍ਰੀਤ, ਮੈਂ ਬਸ ਦਸ ਮਿੰਟਾਂ ਵਿੱਚ ਆਇਆ। ਜਸਪ੍ਰੀਤ ਨੇ ਅੰਜਲੀ ਨੂੰ ਕਿਹਾ, ਮਰ ਗਈ ਯਾਰ ਅੰਜਲੀ, ਪੈ ਗਿਆ ਪੰਗਾ, ਕੀ ਬਣੂ ਮੇਰਾ ਹੁਣ? ਅੰਜਲੀ, ਕਿਉਂ ਯਾਰ, ਕੀ ਹੋਇਆ? ਜਸਪ੍ਰੀਤ, ਸਾਡੇ ਤਾਂ ਘਰਦਿਆਂ ਨੇ ਮੰਨਣਾ ਨਹੀਂ ਵਿਆਹ ਵਾਸਤੇ। ਮੈਂ ਤਾਂ ਸੋਚਦੀ ਸੀ ਕਿ ਚੱਲ ਸਾਡੀ ਕਾਸਟ ਦਾ ਏ, ਵਿਆਹ ਲਈ ਆਪੇ ਮਨਾ ਲੂੰਗੀ ਸਾਰਿਆਂ ਨੂੰ। ਜਸਪ੍ਰੀਤ ਤੋਂ ਹੋਰ ਕੋਈ ਗੱਲ ਨਾ ਹੋਈ। ਜਾਂਦੇ ਹੋਏ ਬਲਜਿੰਦਰ ਦਾ ਹੱਥ ਫੜ ਲਿਆ। ਆਪਣਾ ਕੀ ਬਣੇਗਾ ਬਲਜਿੰਦਰ? ਰੋਂਦੀ ਹੋਈ ਜਸਪ੍ਰੀਤ ਨੂੰ ਬਲਜਿੰਦਰ ਨੇ ਪੁੱਛਿਆ, ਕਿਉਂ, ਕੀ ਗੱਲ ਹੋਈ? ਜਸਪ੍ਰੀਤ, ਆਪਣਾ ਵਿਆਹ ਨਹੀਂ ਹੋਣਾ ਯਾਰ।
ਬਲਜਿੰਦਰ ਨੂੰ ਵੀ ਜਿਸ ਗੱਲ ਦਾ ਡਰ ਸੀ, ਉਹੀ ਹੋ ਗਈ ਸੀ। ਜਸਪ੍ਰੀਤ, ਮੈਂ ਤੇਰਾ ਦਿਲ ਨਹੀਂ ਤੋੜਨਾ ਚਾਹੁੰਦਾ ਸੀ, ਕਿਉਂਕਿ ਮੈਂ ਤੈਨੂੰ ਦੱਸਣਾ ਤਾਂ ਚਾਹੁੰਦਾ ਸੀ, ਪਰ ਤੇਰੇ ਹਾਸਿਆਂ ਨੂੰ ਹੰਝੂਆਂ ਵਿੱਚ ਨਹੀਂ ਸੀ ਬਦਲਣ ਦੇਣਾ ਚਾਹੁੰਦਾ। ਮੈਨੂੰ ਪਤਾ ਸੀ ਕਿ ਜੇ ਤੈਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਤੇਰਾ ਦਿਲ ਟੁੱਟ ਜਾਣਾ। ਜਸਪ੍ਰੀਤ, ਪਰ ਹੁਣ ਕੀ ਕਰਾਂ ਬਲਜਿੰਦਰ, ਜਿਹੜਾ ਮੇਰਾ ਦਿਲ ਟੁੱਟਿਆ ਉਹਦਾ ਕੀ? ਬਲਜਿੰਦਰ ਬਹੁਤ ਸਮਝਦਾਰ ਸੀ। ਉਹ ਬੋਲਿਆ, ਜਸਪ੍ਰੀਤ, ਐਵੇਂ ਕਿਉਂ ਰੋਈ ਜਾਂਦੀ ਆ? ਤੇਰਾ ਕਿਹੜਾ ਹੁਣ ਵਿਆਹ ਹੁੰਦਾ? ਜਦੋਂ ਕੋਈ ਗੱਲ ਚੱਲੀ ਉਦੋਂ ਵੇਖ ਲਵਾਂਗੇ। ਤੂੰ ਹੁਣੇ ਤੂੰ ਆਪਣਾ ਦਿਲ ਛੋਟਾ ਨਾ ਕਰ। ਜਸਪ੍ਰੀਤ, ਕਿਉਂ ਨਾ ਕਰਾਂ ਦਿਲ ਛੋਟਾ? ਇਹ ਗੱਲ ਤੈਨੂੰ ਵੀ ਪਤਾ ਕਿ ਮੇਰਾ ਤੇਰੇ ਬਿਨਾਂ ਸਰਦਾ ਨਹੀਂ। ਤੇਰੇ ਤੋਂ ਬਿਨਾਂ ਕਿਸੇ ਹੋਰ ਬਾਰੇ ਮੈਂ ਸੋਚ ਵੀ ਨਹੀਂ ਸਕਦੀ। ਬਲਜਿੰਦਰ, ਕਮਲ ਨਹੀਂ ਮਾਰਦੇ ਹੁੰਦੇ ਯਾਰ, ਤੂੰ ਰੋ ਨਾ, ਮੇਰਾ ਵੀ ਦਿਲ ਖੁੱਸਦਾ। ਜਸਪ੍ਰੀਤ, ਤੈਨੂੰ ਕੀ ਪਰਵਾਹ ਮੇਰੀ? ਜਿਵੇਂ ਮੈਂ ਤੜਫਦੀ ਆਂ, ਤੂੰ ਨਹੀਂ ਨਾ ਉਵੇਂ ਤੜਫਦਾ ਮੇਰੇ ਲਈ। ਬਲਜਿੰਦਰ, ਹੁਣ ਮੈਂ ਵੀ ਤੇਰੇ ਵਾਂਗੂ ਰੋਣ ਲੱਗ ਪਵਾਂ? ਵੇਖ ਜਸਪ੍ਰੀਤ, ਆਪਾਂ ਫੇਰ ਕਰਦੇ ਆਂ ਗੱਲ, ਹੁਣ ਤੂੰ ਕਲਾਸ ਵਿੱਚ ਜਾ। ਨਾਲੇ ਤੈਨੂੰ ਯਾਦ ਆ ਮੇਰੀ ਕਹੀ ਗੱਲ? ਤੂੰ ਇਸ ਸਾਲ ਵੀ ਮੈਨੂੰ ਟੋਪਰ ਆਉਣੀ ਦਿਸਣੀ ਚਾਹੀਦੀ ਆ। ਜਸਪ੍ਰੀਤ ਅੱਖਾਂ ਵਿੱਚ ਗਮਾਂ ਦੇ ਹੰਝੂ ਲੈ ਕੇ ਕਲਾਸ ਵਿੱਚ ਆ ਗਈ। ਅੰਜਲੀ ਨੂੰ ਸਭ ਕੁਝ ਦੱਸਿਆ। ਉਹਨੇ ਵੀ ਅਫਸੋਸ ਜਿਹਾ ਜਤਾਇਆ। ਜਸਪ੍ਰੀਤ ਨੇ ਅੱਜ ਕੁਝ ਨਹੀਂ ਸੀ ਖਾਧਾ। ਪਤਾ ਬਲਜਿੰਦਰ ਨੂੰ ਵੀ ਸੀ ਕਿ ਜਸਪ੍ਰੀਤ ਨੇ ਆਪਣਾ ਬੁਰਾ ਹਾਲ ਕਰ ਲਿਆ ਹੋਣਾ। ਕੁੜੀਆਂ ਦੇ ਹੋਸਟਲ ਦੀ ਦੇਖ-ਰੇਖ ਕਰਨ ਲਈ ਆਂਟੀ ਨੂੰ ਬਲਜਿੰਦਰ ਨੇ ਬੇਨਤੀ ਕੀਤੀ ਕਿ ਆਹ ਸਮਾਨ ਜਸਪ੍ਰੀਤ ਨੂੰ ਫੜਾ ਦੇਣਾ, ਪਰ ਆਂਟੀ ਨੇ ਸਾਫ਼ ਮਨ੍ਹਾ ਕਰ ਦਿੱਤਾ। ਪਰ ਨਾਲ ਦੇ ਮੁੰਡੇ ਨੇ ਆਂਟੀ ਨੂੰ ਕਿਹਾ ਕਿ ਜ਼ਿੰਦਗੀ ਦਾ ਸਵਾਲ ਆ, ਵੈਸੇ ਜੇ ਤੁਸੀਂ ਇਹ ਨਾ ਫੜਾਇਆ, ਅਸੀਂ ਅੰਕਲ ਨੂੰ ਸ਼ਿਕਾਇਤ ਕਰ ਦਾਂਗੇ ਤੁਹਾਡੀ। ਮੁੰਡਿਆਂ ਦੇ ਹੋਸਟਲ ਵਿੱਚ ਉਸੇ ਦਾ ਹਸਬੈਂਡ ਸੀ। ਬਲਜਿੰਦਰ ਵਰਗਿਆਂ ਦੀ ਅੰਕਲ ਨਾਲ ਚੰਗੀ ਬਣਦੀ ਸੀ। ਅੰਕਲ ਤੋਂ ਆਂਟੀ ਨੂੰ ਫੋਨ ਕਰਵਾ ਦਿੱਤਾ ਤੇ ਸਮਾਨ ਫੜ ਕੇ ਉਹ ਜਸਪ੍ਰੀਤ ਨੂੰ ਫੜਾਉਣ ਚਲੀ ਗਈ। ਜਸਪ੍ਰੀਤ ਨੇ ਜਦ ਲਿਫਾਫਾ ਖੋਲ੍ਹਿਆ ਤਾਂ ਉਹਨੂੰ ਕੋਈ ਖੁਸ਼ੀ ਮਹਿਸੂਸ ਨਹੀਂ ਹੋਈ, ਕਿਉਂਕਿ ਉਹ ਹਜੇ ਵੀ ਉਸੇ ਗਮ ਵਿੱਚ ਸੀ। ਬਲਜਿੰਦਰ ਨੇ ਜਸਪ੍ਰੀਤ ਲਈ ਖਾਣ ਦੀਆਂ ਕਾਫੀ ਚੀਜ਼ਾਂ ਭੇਜੀਆਂ ਸੀ ਤੇ ਨਾਲ ਇੱਕ ਚਿੱਠੀ ਵੀ ਸੀ, ਜਿਸ 'ਤੇ ਲਿਖਿਆ ਸੀ, ਜਸਪ੍ਰੀਤ, ਮੈਂ ਤੈਨੂੰ ਬਹੁਤ ਪਿਆਰ ਕਰਦਾਂ। ਤੇਰੇ ਵਾਂਗੂ ਮੈਂ ਰੋ ਕੇ ਨਹੀਂ ਦੱਸ ਸਕਦਾ, ਪਰ ਮੈਨੂੰ ਵੀ ਤਕਲੀਫ ਤਾਂ ਹੈ। ਤੂੰ ਟੈਨਸ਼ਨ ਨਾ ਲੈ, ਜਿੰਨਾ ਟਾਈਮ ਮੈਂ ਹੈਗਾ ਤੇਰਾ ਹੀ ਰਹੂੰਗਾ। ਕਿਸਮਤ ਪਤਾ ਨਹੀਂ ਕੀ ਖੇਡ ਦਿਖਾਉਣ ਦੀ ਚਾਹਵਾਨ ਸੀ। ਹਰ ਰੋਜ਼ ਕੋਈ ਨਾ ਕੋਈ ਰਿਸ਼ਤਾ ਜਸਪ੍ਰੀਤ ਲਈ ਆਉਂਦਾ ਰਹਿੰਦਾ ਸੀ। ਜਸਪ੍ਰੀਤ ਨੂੰ ਕੋਈ ਪਤਾ ਨਹੀਂ ਸੀ ਕਿ ਘਰ ਵਿੱਚ ਕੀ ਹੋ ਰਿਹਾ ਹੈ। ਇੱਕ ਮੁੰਡਾ ਜਿਸ ਦੀ ਬੀ ਸੀ ਏ ਕੀਤੀ ਹੋਈ ਸੀ, ਸਾਰੇ ਜਣਿਆਂ ਨੂੰ ਇਹ ਮੁੰਡਾ ਪਸੰਦ ਆ ਗਿਆ ਸੀ। ਜਸਪ੍ਰੀਤ ਤੋਂ ਪੁੱਛੇ ਬਿਨਾਂ ਬਲਬੀਰੋ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ। ਜਸਪ੍ਰੀਤ ਨੂੰ ਪੂਰਾ ਯਕੀਨ ਸੀ ਬਲਜਿੰਦਰ 'ਤੇ, ਜੋ ਕੁਝ ਵੀ ਕਹੇਗਾ ਉਹ ਸਹੀ ਹੀ ਹੋਊ।
ਪਰ ਉਹ ਇਸ ਗੱਲ ਤੋਂ ਅਣਜਾਣ ਸੀ ਕਿ ਘਰਦਿਆਂ ਨੇ ਉਹਦੇ ਲਈ ਰਿਸ਼ਤਾ ਵੀ ਵੇਖ ਰੱਖਿਆ। ਜਸਪ੍ਰੀਤ ਦਾ ਪਿਆਰ ਬਲਜਿੰਦਰ ਲਈ ਦਿਨ-ਬ-ਦਿਨ ਵਧਦਾ ਜਾ ਰਿਹਾ ਸੀ। ਬਲਜਿੰਦਰ ਆਉਣ ਵਾਲੇ ਕੱਲ੍ਹ ਤੋਂ ਅਣਜਾਣ ਨਹੀਂ ਸੀ। ਸ਼ਾਇਦ ਘਰ ਦੀ ਗਰੀਬੀ ਨੇ ਉਸ ਨੂੰ ਉਮਰੋਂ ਪਹਿਲਾਂ ਸਿਆਣਾ ਕਰ ਦਿੱਤਾ ਸੀ। ਹੋਰਨਾਂ ਬੱਚਿਆਂ ਦੇ ਮੁਕਾਬਲੇ ਬਲਜਿੰਦਰ ਅਲੱਗ ਹੀ ਮੈਚਿਓਰ ਦਿਸਦਾ ਸੀ। ਪੜ੍ਹਨ ਵਿੱਚ ਵੀ ਬਹੁਤ ਹੁਸ਼ਿਆਰ, ਲੈਬ ਦਾ ਕੰਮ ਵੀ ਉਹ ਚੰਗੀ ਤਰ੍ਹਾਂ ਸਿੱਖਦਾ ਤਾਂ ਕਿ ਉਹਦਾ ਆਉਣ ਵਾਲਾ ਕੱਲ੍ਹ ਸੰਵਰ ਜਾਵੇ। ਮਨੁੱਖ ਹਮੇਸ਼ਾ ਪਿਆਰ ਲਈ ਤਾਂਘਦਾ ਰਹਿੰਦਾ। ਸਰਦੀਆਂ ਦੇ ਦਿਨ ਜਸਪ੍ਰੀਤ ਤਾਂ ਬਲਜਿੰਦਰ ਦੇ ਪਿਆਰ ਵਿੱਚ ਹੀ ਝੱਲੀ ਹੋਈ ਪਈ ਸੀ। ਲੋਕ ਇਸ਼ਕ ਵਿੱਚ ਪੜ੍ਹਾਈਆਂ ਕਰਨੀਆਂ ਭੁੱਲ ਜਾਂਦੇ ਆ, ਪਰ ਜਸਪ੍ਰੀਤ ਨੂੰ ਇਸ਼ਕ ਦੇ ਨਾਲ ਦੂਜਾ ਨਸ਼ਾ ਪੜ੍ਹਨ ਦਾ ਵੀ ਸੀ। ਜਸਪ੍ਰੀਤ ਬਲਜਿੰਦਰ ਦੀ ਹਰ ਗੱਲ ਮੰਨਦੀ ਸੀ। ਅੱਜ ਬਲਜਿੰਦਰ ਬਾਜ਼ਾਰ ਗਿਆ ਤੇ ਜਸਪ੍ਰੀਤ ਲਈ ਇੱਕ ਕੋਟੀ ਲੈ ਕੇ ਆਇਆ। ਜਦ ਜਸਪ੍ਰੀਤ ਤੇ ਬਲਜਿੰਦਰ ਦੋਹੇਂ ਕਲਾਸ ਲਗਾ ਕੇ ਫ੍ਰੀ ਹੋਏ ਤਾਂ ਕੰਟੀਨ ਵਿੱਚ ਬੈਠੇ ਬਲਜਿੰਦਰ ਵੱਲੋਂ ਲਿਆਂਦੀ ਕੋਟੀ ਵੇਖ ਕੇ ਜਸਪ੍ਰੀਤ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਭਾਵੇਂ ਜਸਪ੍ਰੀਤ ਨੂੰ ਘਰੋਂ ਮਹਿੰਗੀਆਂ ਚੀਜ਼ਾਂ ਮਿਲਦੀਆਂ ਸੀ, ਪਰ ਅੱਜ ਬਲਜਿੰਦਰ ਵੱਲੋਂ ਮਿਲੀ ਉਹ ਕੋਟੀ ਮਹਿੰਗੀ ਹੀਰੇ ਤੋਂ ਵੀ ਵਧੀਆ ਲੱਗ ਰਹੀ ਸੀ। ਬਲਜਿੰਦਰ ਜਸਪ੍ਰੀਤ ਨੂੰ ਵੇਖ ਹੀ ਖੁਸ਼ ਹੋ ਜਾਂਦਾ ਸੀ। ਪੇਪਰਾਂ ਦੇ ਦਿਨ ਚੱਲ ਰਹੇ ਸੀ। ਜਸਪ੍ਰੀਤ ਸਾਰੀ-ਸਾਰੀ ਰਾਤ ਹੀ ਪੜ੍ਹਦੀ ਰਹਿੰਦੀ ਸੀ। ਕਦੇ-ਕਦੇ ਖਿੜਕੀ ਵੱਲ ਝਾਕ ਪੈਂਦੀ, ਪਰ ਸਾਹਮਣਿਓਂ ਬਲਜਿੰਦਰ ਨੂੰ ਵੇਖ ਉਹ ਮੁੜ ਫੇਰ ਪੜ੍ਹਨ ਲੱਗ ਪੈਂਦੀ, ਕਿਉਂਕਿ ਜਸਪ੍ਰੀਤ ਨੂੰ ਬਲਜਿੰਦਰ ਨੇ ਕਿਹਾ ਸੀ ਕਿ ਮੈਂ ਤੈਨੂੰ ਵੇਖਦਾ ਹੁੰਨਾਂ ਰਾਤ ਨੂੰ ਕਿ ਤੂੰ ਖਿੜਕੀ ਵਿੱਚ ਦੀ ਮੇਰੇ ਵੱਲ ਤਾਂ ਨਹੀਂ ਝਾਕਦੀ ਰਹਿੰਦੀ। ਜਸਪ੍ਰੀਤ ਦੇ ਪੇਪਰ ਖ਼ਤਮ ਹੋ ਗਏ ਸਨ ਤੇ ਉਹਨੇ ਪਿੰਡ ਜਾਣਾ ਸੀ। ਬਲਜਿੰਦਰ ਨੇ ਵੀ ਛੁੱਟੀ ਲੈ ਲਈ ਤਾਂ ਕਿ ਜਸਪ੍ਰੀਤ ਨਾਲ ਖੁੱਲ੍ਹ ਕੇ ਗੱਲ ਹੋ ਸਕੇ। ਬਲਜਿੰਦਰ ਤੇ ਜਸਪ੍ਰੀਤ ਲੁਧਿਆਣੇ ਇੱਕ ਕੌਫੀ ਸ਼ਾਪ ਵਿੱਚ ਚਲੇ ਗਏ। ਇਕਾਂਤ ਵਿੱਚ ਬੈਠਿਆਂ ਬਲਜਿੰਦਰ ਨੂੰ ਇੰਜ ਲੱਗ ਰਿਹਾ ਸੀ ਜਿਵੇਂ ਇਹ ਉਹਨਾਂ ਦੋਨਾਂ ਦੀ ਆਖ਼ਰੀ ਮੁਲਾਕਾਤ ਹੋਵੇ। ਜਸਪ੍ਰੀਤ ਕੋਲ ਤਾਂ ਹਰ ਵੇਲੇ ਬਸ ਇੱਕੋ ਹੀ ਗੱਲ ਹੁੰਦੀ ਸੀ, ਵੇਖੀਂ ਬਲਜਿੰਦਰ, ਕਿਤੇ ਮੇਰਾ ਸਾਥ ਹੀ ਨਾ ਛੱਡ ਦੇਵੀਂ, ਤੇਰੇ ਬਿਨਾਂ ਤਾਂ ਮੇਰੇ ਤੋਂ ਵੀ ਨਹੀਂ ਰਿਹਾ ਜਾਣਾ। ਜਦੋਂ ਬਲਜਿੰਦਰ ਨੂੰ ਜਸਪ੍ਰੀਤ ਕਹਿੰਦੀ ਕਿ ਮੇਰੇ ਨਾਲ ਵਾਅਦਾ ਕਰ, ਪਰ ਬਲਜਿੰਦਰ ਕਹਿ ਦਿੰਦਾ, ਵਾਅਦਾ ਨਹੀਂ ਕਰਦਾ, ਕਿਉਂਕਿ ਕੀਤਾ ਹੋਇਆ ਵਾਅਦਾ ਕਦੇ ਨਾ ਕਦੇ ਟੁੱਟਦਾ ਆ। ਮੈਂ ਪਿਆਰ 'ਤੇ ਯਕੀਨ ਰੱਖਦਾਂ, ਤੂੰ ਮੇਰੇ 'ਤੇ ਯਕੀਨ ਰੱਖ। ਸਰਦੀਆਂ ਦੇ ਦਿਨ ਹੋਣ ਕਾਰਨ ਦਿਨ ਜਲਦੀ ਛਿਪ ਜਾਂਦੇ ਸੀ। ਇਸ ਕਰਕੇ ਜਸਪ੍ਰੀਤ ਨੂੰ ਬਲਜਿੰਦਰ ਨੇ ਬੱਸ ਚੜ੍ਹਾ ਦਿੱਤਾ। ਜਸਪ੍ਰੀਤ ਆਪਣੇ ਘਰ ਪਹੁੰਚ ਗਈ ਸੀ। ਸਾਰੇ ਜਣੇ ਜਸਪ੍ਰੀਤ ਨੂੰ ਅਲੱਗ ਤਰ੍ਹਾਂ ਹੀ ਵੇਖ ਰਹੇ ਸੀ। ਪ੍ਰੀਤੀ: ਮੇਰੀ ਧੀ ਤਾਂ ਪੜ੍ਹਾਈ ਨੇ ਹੀ ਖਾ ਲਈ। ਚੱਲ ਹੁਣ ਆ ਗਈ, ਮੈਂ ਤਾਂ ਖੋਆ ਖਵਾ ਕੇ ਇਹਨੂੰ ਮੋਟੀ ਕਰ ਦੇਣਾ। ਵੀਰਪਾਲ: ਪੰਜੀਰੀ ਵੀ ਰਲਾ ਕੇ ਦੇਣੀ ਆ ਇਹਨੂੰ, ਵੇਖ ਕਿਵੇਂ ਛੋਟਾ ਜਿਹਾ ਮੂੰਹ ਨਿਕਲ ਆਇਆ ਇਹਦਾ। ਜਸਪ੍ਰੀਤ ਨੂੰ ਕੋਈ ਨਹੀਂ ਸੀ ਪਤਾ ਕਿ ਸਾਰੇ ਕਿਉਂ ਕਰ ਰਹੇ ਆ ਇਹ ਗੱਲਾਂ। ਉਹ ਕੱਪੜੇ ਬਦਲ ਕੇ ਰਸੋਈ ਵਿੱਚ ਆ ਗਈ। ਸਰ੍ਹੋਂ ਦਾ ਸਾਗ ਬਣ ਰਿਹਾ ਸੀ। ਜਸਪ੍ਰੀਤ ਇਕੱਲਿਆਂ ਹੀ ਬੈਠੀ ਹੱਸ ਰਹੀ ਸੀ। ਵੀਰਪਾਲ ਜਸਪ੍ਰੀਤ ਦੇ ਚਿਹਰੇ ਵੱਲ ਵੇਖ ਕੇ ਸ਼ੱਕ ਤਾਂ ਕਰ ਰਹੀ ਸੀ ਕਿ ਐਵੇਂ ਤਾਂ ਕੋਈ ਇਕੱਲਾ ਬੈਠਾ ਹੱਸਦਾ ਨਹੀਂ ਹੁੰਦਾ।
ਰੋਟੀ ਪਾਣੀ ਖਾ ਸ਼ਾਮ ਨੂੰ ਸਾਰੇ ਇਕੱਠੇ ਹੀ ਬੈਠੇ ਸੀ। ਬਲਬੀਰੋ ਨੇ ਆਪਣੀ ਪੋਤੀ ਦੇ ਸਿਰ 'ਤੇ ਹੱਥ ਰੱਖਿਆ। ਨਿਰਮਲ ਬੋਲਿਆ, "ਪ੍ਰੀਤੀ, ਲਿਆ ਵਿਖਾ ਬਈ ਆਪਣੀ ਧੀ ਰਾਣੀ ਨੂੰ ਇਹਦਾ ਤੋਹਫ਼ਾ।" ਜਸਪ੍ਰੀਤ ਹੈਰਾਨ ਹੋਈ ਕਿ ਕਿਹੜੇ ਤੋਹਫ਼ੇ ਦੀ ਗੱਲ ਕਰ ਰਹੇ ਆ, ਅੱਜ ਤਾਂ ਮੇਰਾ ਜਨਮਦਿਨ ਵੀ ਨਹੀਂ। ਵੀਰਪਾਲ ਨੇ ਫੋਨ ਵਿੱਚੋਂ ਇੱਕ ਮੁੰਡੇ ਦੀ ਫੋਟੋ ਕੱਢ ਕੇ ਜਸਪ੍ਰੀਤ ਨੂੰ ਵਿਖਾਈ, "ਦੇਖ ਜਸਪ੍ਰੀਤ, ਮੇਰਾ ਜਵਾਈ ਕਿੱਡਾ ਸੋਹਣਾ।" ਜਸਪ੍ਰੀਤ ਦੇ ਮੂੰਹ ਦਾ ਰੰਗ ਉੱਡ ਗਿਆ। ਚਿਹਰਾ ਬੱਗਾ ਫੂਸ ਹੋਇਆ ਵੇਖ ਬਲਬੀਰੋ ਬੋਲੀ, "ਵੇਖ ਕੁੜੀ ਸ਼ਰਮ ਨਾਲ ਕਿਵੇਂ ਹੋ ਗਈ। ਵੇਖ ਪੁੱਤ ਜਸਪ੍ਰੀਤ, ਤੇਰਾ ਸਾਕ ਮੈਂ ਲੱਭਿਆ, ਵੇਖ ਕਿੰਨਾ ਸੋਹਣਾ ਮੁੰਡਾ। ਮੇਰਾ ਪੋਤ ਜਵਾਈ ਤਾਂ ਲਾਲਟੈਣ ਵਰਗਾ ਲੱਭਿਆ ਮੈਂ, ਨਾਲੇ ਪੜ੍ਹਿਆ ਵੀ ਤੇਰੇ ਬਰਾਬਰ ਆ।" ਜਸਪ੍ਰੀਤ ਨੇ ਨਾ ਹਾਂ ਕੀਤੀ ਤੇ ਨਾ ਹੀ ਨਾਂਹ ਕੀਤੀ, ਬੱਸ ਚੁੱਪ ਕਰਕੇ ਬਾਥਰੂਮ ਜਾਣ ਦੇ ਬਹਾਨੇ ਬਾਹਰ ਚਲੀ ਗਈ। ਵੀਰਪਾਲ, ਪ੍ਰੀਤੀ ਤੇ ਬਲਬੀਰੋ ਸੋਚ ਰਹੀਆਂ ਸੀ ਕਿ ਹੁਣ ਪੇਪਰ ਹੋ ਗਏ ਆ, ਨਤੀਜਾ ਆ ਜੂਗਾ, ਫਿਰ ਇਹਦਾ ਵਿਆਹ ਵੀ ਕਰ ਦੇਣਾ। ਜਸਪ੍ਰੀਤ ਨੂੰ ਕੁਝ ਨਹੀਂ ਸੁੱਝ ਰਿਹਾ ਸੀ ਕਿ ਉਹ ਹੁਣ ਕੀ ਕਰੇ। ਕਮਰੇ ਵਿੱਚ ਆ ਕੇ ਵਿਛੇ ਹੋਏ ਮੰਜੇ 'ਤੇ ਪੈ ਗਈ। ਨੀਂਦ ਤਾਂ ਉਹਦੀ ਉੱਡ ਹੀ ਚੁੱਕੀ ਸੀ। ਉਹ ਸੋਚ ਰਹੀ ਸੀ ਕਿ ਕਿਸ ਕੋਲ ਆਪਣੇ ਦਿਲ ਦੀ ਗੱਲ ਕਰੇ, ਕੌਣ ਸੁਣੇਗਾ ਮੇਰੀ ਕਿ ਮੈਂ ਸਿਰਫ਼ ਬਲਜਿੰਦਰ ਨੂੰ ਹੀ ਪਿਆਰ ਕਰਦੀ ਹਾਂ। ਜਸਪ੍ਰੀਤ ਸੋਚ ਰਹੀ ਸੀ ਕਿ ਉਹ ਵੱਡੀ ਮੰਮੀ ਕੋਲ ਗੱਲ ਕਰ ਦੇਵੇ ਬਲਜਿੰਦਰ ਵਾਲੀ, ਹੋ ਸਕਦਾ ਕੋਈ ਮਦਦ ਮਿਲ ਜਾਵੇ। ਸਾਰੀ ਹੀ ਰਾਤ ਉਸਨੇ ਇਸੇ ਦੁਬਿਧਾ ਵਿੱਚ ਲੰਘਾਈ ਕਿ ਉਹ ਗੱਲ ਕਰੇ ਜਾਂ ਨਾ ਕਰੇ। ਪਰ ਜਸਪ੍ਰੀਤ ਨੂੰ ਬਲਜਿੰਦਰ 'ਤੇ ਪੂਰਾ ਵਿਸ਼ਵਾਸ ਸੀ ਕਿ ਉਹ ਕੋਈ ਨਾ ਕੋਈ ਹੱਲ ਜ਼ਰੂਰ ਲੱਭੇਗਾ। ਸੁਬਾਹ ਉੱਠਦਿਆਂ ਦੇਰ ਹੋ ਗਈ ਜਸਪ੍ਰੀਤ ਨੂੰ। ਵੀਰਪਾਲ ਨੇ ਜਸਪ੍ਰੀਤ ਨੂੰ ਜਗਾਇਆ, ਪਰ ਜਸਪ੍ਰੀਤ ਦੀਆਂ ਅੱਖਾਂ ਤੋਂ ਪਤਾ ਲੱਗਦਾ ਸੀ ਕਿ ਰਾਤ ਉਹ ਬਹੁਤ ਰੋਈ ਆ। ਵੀਰਪਾਲ, "ਜਸਪ੍ਰੀਤ, ਕੀ ਹੋਇਆ, ਤੂੰ ਰੋਈ ਕਿਉਂ ਆ?" ਜਸਪ੍ਰੀਤ, "ਮੰਮੀ, ਮੈਂ ਤੈਨੂੰ ਦੱਸਾਂ ਕਿ ਨਾ ਦੱਸਾਂ?" ਵੀਰਪਾਲ, "ਕੀ ਹੋਇਆ ਜਸਪ੍ਰੀਤ, ਦੱਸ ਪੁੱਤ।" ਜਸਪ੍ਰੀਤ, "ਮੰਮੀ, ਮੈਨੂੰ ਇਹ ਮੁੰਡਾ ਪਸੰਦ ਨਹੀਂ, ਮੈਂ।" ਵੀਰਪਾਲ ਨੇ ਜਸਪ੍ਰੀਤ ਦੀ ਗੱਲ ਪੂਰੀ ਨਹੀਂ ਸੀ ਹੋਣ ਦਿੱਤੀ ਤੇ ਬੋਲੀ, "ਜਸਪ੍ਰੀਤ, ਇਸ ਤੋਂ ਅੱਗੇ ਕੁਝ ਵੀ ਨਾ ਬੋਲੀਂ। ਤੈਨੂੰ ਪਤਾ ਤੇਰੇ ਪਿੱਛੇ ਮੈਂ ਕਿੰਨੀ ਜੱਦੋ-ਜਹਿਦ ਕੀਤੀ ਸੀ ਘਰਦਿਆਂ ਨਾਲ ਕਿ ਤੂੰ ਅੱਗੇ ਪੜ੍ਹ ਸਕੇ। ਨਾ ਮੇਰਾ ਪੁੱਤ, ਮੇਰੇ ਝਾਟੇ ਖੇਹ ਨਾ ਪਵਾ ਦੇਵੀਂ। ਤੇਰੇ ਇਸ ਰਿਸ਼ਤੇ ਤੋਂ ਸਾਰੇ ਖੁਸ਼ ਆ, ਪਰ ਜੇ ਕਿਤੇ ਤੂੰ ਨਾਂਹ ਕਰ ਦਿੱਤੀ, ਸਭ ਦਾ ਦਿਲ ਟੁੱਟ ਜਾਣਾ, ਵੇਖ ਲਾ ਫਿਰ।" ਜਸਪ੍ਰੀਤ, "ਪਰ ਮਾਂ ਮੇਰਾ ਕੀ, ਮੈਂ ਵੀ ਤਾਂ ਜ਼ਿੰਦਗੀ ਕੱਟਣੀ ਆ।" ਵੀਰਪਾਲ, "ਡੁੱਲ੍ਹੇ ਬੇਰਾਂ ਦਾ ਹਜੇ ਕੁਝ ਨਹੀਂ ਵਿਗੜਿਆ, ਤੂੰ ਭੁੱਲ ਜਾ ਉਹਨੂੰ।" ਜਸਪ੍ਰੀਤ, "ਮਾਂ, ਮੈਂ ਭੁੱਲਣ ਵਾਸਤੇ ਪਿਆਰ ਨਹੀਂ ਕੀਤਾ।" ਵੀਰਪਾਲ, "ਬੱਸ ਕਰ ਜਸਪ੍ਰੀਤ, ਐਡੀ ਵੱਡੀ ਹੋ ਗਈ ਕਿ ਤੂੰ ਆਪਣੇ ਵੱਡਿਆਂ ਨੂੰ ਜਵਾਬ ਦੇਵੇਂ।" ਵੀਰਪਾਲ ਕਮਰੇ ਵਿੱਚੋਂ ਬਾਹਰ ਆ ਗਈ। ਵੀਰਪਾਲ ਡਰ ਰਹੀ ਸੀ ਕਿ ਕਿਤੇ ਨਿਆਣਪੁਣੇ ਵਿੱਚ ਜਸਪ੍ਰੀਤ ਗਲਤ ਕਦਮ ਨਾ ਚੁੱਕ ਬੈਠੇ। ਇਸੇ ਕਰਕੇ ਵੀਰਪਾਲ ਨੇ ਆਪਣੀ ਸੱਸ ਨੂੰ ਕਿਹਾ, "ਮੰਮੀ ਜੀ, ਹੁਣ ਤਾਂ ਜਸਪ੍ਰੀਤ ਆਈ ਹੋਈ ਆ, ਆਪਾਂ ਪੱਕਾ ਸ਼ਗਨ ਸ਼ਗਨ ਪਵਾ ਕੇ ਵਿਆਹ ਦੀ ਤਰੀਕ ਪੱਕੀ ਕਰ ਲਈਏ।" ਬਲਬੀਰੋ, "ਇਹਦਾ ਰਿਜ਼ਲਟ ਤਾਂ ਹਜੇ ਆਇਆ ਨਹੀਂ।" ਵੀਰਪਾਲ, "ਬੇਬੇ, ਨਤੀਜਾ ਵੀ ਆ ਜੂਗਾ, ਹੁਣ ਕਿਹੜਾ ਇਹਨੇ ਕਾਲਜ ਜਾਣਾ, ਇੱਕ ਵਾਰ ਸ਼ਗਨ ਪਾ ਦੇਈਏ।"
ਸਾਰਿਆਂ ਨਾਲ ਸਲਾਹ ਕੀਤੀ ਗਈ। ਜਸਪ੍ਰੀਤ ਦੇ ਦਿਲ 'ਤੇ ਬਹੁਤ ਭੈੜੀ ਸੱਟ ਵੱਜੀ ਸੀ, ਪਰ ਸ਼ਗਨ ਦਾ ਦਿਨ ਬੰਨ੍ਹ ਦਿੱਤਾ ਗਿਆ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।